Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਵਿਕਾਸ ਕਾਰਜਾਂ ਦੀ ਲੜੀ ਨੂੰ ਅੱਗੇ ਵਧਾਉਂਦੇ ਹੋਏ ਬਟਾਲਾ ਦੇ ਵਿਧਾਇਕ ਅਤੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਸਰਦਾਰ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਬਟਾਲਾ ਦੀ ਡਾਇਮੰਡ ਕਲੋਨੀ ਵਿਖੇ ਦਾ ਪਾਈਨ ਸਕੂਲ ਵਾਲੀ ਗਲੀ ਦੇ ਨਿਰਮਾਣ ਦਾ ਕੰਮ ਸ਼ੁਰੂ ਕਰਵਾਇਆ ਗਿਆ। ਇਸ ਮੌਕੇ ਉਹਨਾਂ ਨੇ ਮੀਡੀਆ ਨਾਲ ਖਾਸ ਗੱਲਬਾਤ ਦੌਰਾਨ ਕਿਹਾ ਕਿ 90 ਲੱਖ ਦੀ ਲਾਗਤ ਨਾਲ ਇਹਨਾਂ ਗਲੀਆਂ ਦਾ ਨਿਰਮਾਣ ਹੋਏਗਾ। ਜਦੋਂ ਉਹਨਾਂ ਨੂੰ ਜਗਤ ਪਿਤਾ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੀਆਂ ਤਿਆਰੀਆਂ ਸੰਬੰਧੀ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਆ ਰਹੀਆਂ ਸੰਗਤਾਂ ਦਾ ਭਰਵਾਂ ਸਵਾਗਤ ਹੋਏਗਾ ਅਤੇ ਵਿਸ਼ੇਸ਼ ਤੌਰ ਤੇ 4 ਕਰੋੜ 12 ਲੱਖ ਦੀ ਲਾਗਤ ਨਾਲ ਲਾਈਟਾਂ ਲਗਾਈਆਂ ਜਾਣਗੀਆਂ ਅਤੇ ਸ਼ਹਿਰ ਦਾ ਸੁੰਦਰੀਕਰਨ ਕੀਤਾ ਜਾਏਗਾ। ਇਸ ਮੌਕੇ ਉਹਨਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੀਵਾਲ ਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਇੱਥੇ 90 ਲੱਖ ਦਾ ਜਿਹੜਾ ਕੰਮ ਹੈ, ਉਹ ਜਿਹੜੀ ਪ੍ਰਵਾਨਗੀ ਦਿੱਤੀ ਗਈ ਹੈ, ਜਿਹਦੇ ਵਿੱਚ ਸੜਕਾਂ ਜਿਹੜੀਆਂ ਟੁੱਟੀਆਂ ਸੀ, ਜਿਹਦੇ ਵਿੱਚ ਸਭ ਤੋਂ ਮੇਨ ਜ਼ਰੂਰੀ ਜਿਹੜੀ ਪਾਈਨ ਸਕੂਲ ਦੀ ਜਿਹੜੀ ਸੜਕ ਸੀ, ਉਹਦੀ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀ ਔਰ ਵੀ ਕਿਉਂਕਿ ਛੋਟੇ ਬੱਚੇ ਵੀ ਪੜ੍ਹਦੇ ਸੀ। ਇਸ ਸੜਕ ਨੂੰ ਹੁਣ ਪਹਿਲ ਦੇ ਆਧਾਰ ਤੇ ਜਿਹੜੀ ਸ਼ੁਰੂਆਤ ਕਰਨ ਜਾ ਰਹੇ ਹਾਂ, ਤਾਂ ਜੋ ਕਿ ਸਾਡੇ ਬੱਚਿਆਂ ਨੂੰ, ਸਾਡੇ ਜਿਹੜੇ ਪਰਿਵਾਰ ਨੇ ਜਿਹੜੇ ਛੱਡਣ ਆਉਂਦੇ ਨੇ, ਉਹਨਾਂ ਨੂੰ ਵੀ ਕਿਸੇ ਵੀ ਕਿਸਮ ਦੀ ਦਿੱਕਤ ਨਾ ਆਵੇ। ਔਰ ਬਾਕੀ ਵੀ ਜਿਹੜੀਆਂ 6-7 ਗਲੀਆਂ ਇੱਥੋਂ ਦੀਆਂ ਪਾਸ ਕੀਤੀਆਂ ਨੇ, ਉਹਦਾ ਵੀ ਦਿਨ ਪ੍ਰਤੀ ਦਿਨ ਬਾਅਦ ਉਦਘਾਟਨ ਜਿਹੜਾ ਕਰਦੇ। ਪੂਰੀ ਕੋਈ ਦਿੱਕਤ ਨਹੀਂ ਜੀ, ਲੋਕ ਨਾਲ ਨੇ, ਪਿੰਡਾਂ ਦੇ ਵਿੱਚ ਬਿਜਲੀ ਪੂਰੀ ਆ ਰਹੀ ਹੈ। ਜੋ ਵਾਅਦੇ ਕੀਤੇ ਸੀ, ਉਹਨਾਂ ਵਾਅਦਿਆਂ ਤੇ ਆਮ ਆਦਮੀ ਪਾਰਟੀ ਖਰੀ ਉਤਰ ਰਹੀ ਹੈ। ਲੋਕ ਨਾਲ ਤੁਰੇ ਨੇ, ਖਲੋਤੇ ਨੇ ਅੱਜ ਤਗੜੇ ਹੋ ਕੇ। ਬਿਲਕੁਲ, ਇੱਕ ਤਾਂ ਮੈਂ ਦੱਸਣਾ ਚਾਹੁੰਦਾ ਵੀ 4.5 ਕਰੋੜ ਦੇ 4 ਕਰੋੜ 12 ਲੱਖ ਦੇ ਜਿਹੜੇ ਟੈਂਡਰ ਲਾਈਟਾਂ ਦੇ ਜਿਹੜੇ ਪਾਸ ਕਰ ਦਿੱਤੇ ਨੇ, ਜਿਹੜੇ ਮੇਨ, ਕਿਉਂਕਿ ਇੰਟਰਨਲ ਜਿਹੜਾ ਉਹ ਹੱਲੇ ਕਾਰਪੋਰੇਸ਼ਨ ਸਾਡੇ ਅੰਡਰ ਨਹੀਂ ਹੈਗੀ, ਬਟ ਜਿਹੜੀਆਂ ਮੇਨ ਰੋਡਸ ਨੇ ਜਿਹੜੀਆਂ ਸਾਰੀਆਂ ਆਪਾਂ ਉਹਨਾਂ ਤੇ ਵਰਕ ਕਰਕੇ ਔਰ ਲਾਈਟਾਂ ਜਿਹੜੀਆਂ ਨੇ ਲਗਾਉਣ ਜਾ ਰਹੇ ਹਾਂ। ਔਰ ਜਿਹੜੇ ਜਿਹੜੇ ਅੱਜ ਕਮਿਸ਼ਨਰ ਸਾਹਿਬ ਨਾਲ ਵੀ ਮੀਟਿੰਗ ਆ ਵੀ ਜਿੱਥੇ ਜਿੱਥੇ ਵੀ ਕੋਈ ਕਮੀ ਪੇਸ਼ੀ ਹੈ, ਜਿੱਥੇ ਵੀ ਸਰਕਾਰ ਦੀ ਲੋੜ ਹੈ, ਕਿਉਂਕਿ ਬਾਹਰੋਂ ਸੰਗਤਾਂ ਵੱਧ ਆਉਂਦੀਆਂ ਨੇ, ਪ੍ਰੋਪਰਲੀ ਪੂਰੀ ਤਿਆਰੀ ਨਾਲ ਆਪਾਂ ਬਾਬਾ ਜੀ ਦਾ ਵਿਆਹ ਜਿਹੜੀ ਕੋਈ ਕਸਰ ਨਹੀਂ ਰਹਿਣ ਦੇਵਾਂਗੇ। ਸਾਡੇ ਵੱਲੋਂ ਪਹਿਲ ਕਦਮੀ ਵੀ ਹੁੰਦੀ ਹੈ ਔਰ ਸਾਡੀ ਕੋਸ਼ਿਸ਼ ਵੀ ਹੁੰਦੀ ਹੈ ਵੀ ਜਿਹੜੀਆਂ ਬਾਹਰੋਂ ਸੰਗਤਾਂ ਆਉਣ, ਉਹਨਾਂ ਨੂੰ ਵਧੀਆ ਸਹੂਲਤ ਮਿਲ ਸਕੇ।
ਇਹਨਾਂ ਦਾ ਮੈਨੂੰ ਕਾਲ ਆਇਆ ਲਾਸਟ ਹਫਤੇ। ਮੈਨੂੰ ਕਹਿੰਦੇ ਕਿ ਸਕੂਲ ਦੀ ਗਲੀ ਬਣਾਉਣੀ ਹੈ ਤੇ ਤੁਸੀਂ ਅਗਲੇ ਹਫਤੇ ਅਸੀਂ ਆਵਾਂਗੇ ਸਕੂਲ ਤੇ ਅਸੀਂ ਸੜਕ ਬਣਾਵਾਂਗੇ। ਬਹੁਤ ਅੱਛਾ ਲੱਗਿਆ ਕਿਉਂਕਿ ਇਹ ਪ੍ਰੋਬਲਮ ਬੱਚਿਆਂ ਨੂੰ ਆਉਂਦੀ ਸੀ। ਉਸ ਵੇਲੇ ਲੁੱਕ ਵਾਲੀ ਸੜਕ ਇਮੀਡੀਏਟਲੀ ਪੈ ਲਈ ਸੀ ਤਾਂ ਕਿ ਇਸ਼ੂ ਨਾ ਆਏ, ਬਟ ਇਹ ਜ਼ਰੂਰੀ ਤੇ ਹੈ ਹੀ ਸੀ ਸੀਮੈਂਟ ਵਾਲੀ ਸੜਕ, ਤੇ ਹੁਣ ਇਹ ਬਣਾ ਲੱਗੇ।